13 ਸਾਲ ਦਾ ਬੱਚਾ ਔਰ ਹੁੱਕੇ ਪੀਂਦਾ ਹੈ ਨਸ਼ੇ ਕਰਨੇ ਲੱਗਾ ਥਾ ਸਤਿ ਸ਼੍ਰੀ ਅਕਾਲ ਦੋਸਤੋ ਅੱਜ ਤੁਹਾਨੂੰ ਇੱਕ ਬੱਚਿਆਂ ਦਾ ਭੇਖ ਬਾਰੇ ਇੱਕ ਬੱਚੇ ਕੋਲੋਂ ਹੀ ਜਾਣਕਾਰੀ ਲੈ ਆਂਦੇ ਆ ਸੋ ਅੱਜ ਦੇਖੋ ਬੱਚੇ ਕਿੱਥੇ ਪਟਕ ਰਹੇ ਹਨ ਕੀ ਕਰ ਰਹੇ ਹਨ ਔਰ ਇਹਨਾਂ ਦਾ ਫਿਊਚਰ ਕੀ ਬਣੂਗਾ ਬੱਚੇ ਸਾਡੇ ਦੇਸ਼ ਦਾ ਭੁੱਖ ਨੇ ਜੇ ਸਾਡੇ ਦੇਸ਼ ਦਾ ਭੁੱਖ ਇਸ ਪਾਸੇ ਜਾ ਰਿਹਾ ਹੈ

हाड़ी करते हैं जी तो आप कितनी क्लास पढ़े हो पाँच पढ़ रहे हो पर छोड़ छोड़ दिया दिया है दिया मैं नशे करने लगा था नशा क्यों करने लग पड़ा था ये तुम्हारी उम्र है नशा करने की नहीं सर तो फिर तुम भी आगे जाके दिहाड़ी करना चाहते हो नहीं सर मैं पढ़े लिख के कुछ बनना चाहता हूँ पढ़ा लिखा तुम नशे की तरफ तरफ पड़े हो तो पढ़ोगे कैसे अगर नशे करोगे तो पढ़ाई कैसे आएगी तुमको जी सर नशे करोगे नहीं करूंगा अच्छा देखो बात सुनो देश का भविष्य हो आप आपके कंधों पे बोझ आना है सारे परिवार का जी आज आप नशे करने लग पड़ोगे तो आपको क्या पढ़ाई क्या मिलेगी स्कूल जब जाते से, तो पढ़ाई होती थी स्कूल में। जी खाना मिलता था वहाँ जी सर क्या मिलता था खाने को खाने में रोटी सब्जी दाल चावल यही सब मिलता था सर। तो फिर खाना भी आपको वहाँ मिलता था फिर आप नशे कहा कैसे करने लग पड़े किसने दिया आपको नशा किसी ने नहीं सर अपने हाथ करने लगा कहाँ से लेते थे नशा ये दुकान से कौन सी दुकान से ये है हमारे उधर क्या नशा करते थे बेब पीता था बेब क्या आता है उक्का उक्का क्यों पीते थे तुम्हारी उम्र है आपको पीने की नहीं सर फिर पढ़ो लिखो कुछ बनो जी सर पढ़ो लिखे से ही कुछ बनोगे सो so, मैं तुम्हें दसना चाहना कि अज दे ਦੇਸ਼ ਦਾ ਪ੍ਰਿਕ ਜੋ ਬੱਚੇ ਹਨ ਉਹ ਨਸ਼ਿਆਂ ਦੇ ਵਿੱਚ ਪਏ ਹੋਏ ਹਨ ਦੇਖੋ ਨਸ਼ਾ ਅੱਜ ਤਬਾਹ ਕਰਦਾ ਜਾ ਰਿਹਾ ਹੈ ਸਕੂਲ ਵਿੱਚ ਵੀ ਦੁਕਾਨਦਾਰੀਆਂ ਬਣ ਗਈਆਂ ਹਨ ਜੋ ਇਹ ਗਵਰਨਮੈਂਟ ਨੇ ਇਹ ਡਾਇਟ ਲਗਾਈ ਹੈ ਇਹ ਡਾਇਟ ਦੇ ਵਿੱਚ ਵੀ بڑے ਘਪਲੇ ਹੁੰਦੇ ਹਨ ਲੱਖਾਂ ਰੁਪਏ ਦੇ ਕੱਪੜੇ ਹੁੰਦੇ ਹਨ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਜਾ ਕੇ ਨਹੀਂ ਰਾਜੀ ਪਹਿਲੀ ਗੱਲ ਤਾਂ ਦੇਖੋ ਸਰਕਾਰੀ ਸਕੂਲਾਂ ਦੇ ਵਿੱਚ ਜਦੋਂ ਟੀਚਰ ਹੁੰਦੇ ਨੇ ਜਿਆਦਾ ਪੜੇ ਲਿਖੇ ਹੁੰਦੇ ਨੇ ਪ੍ਰਾਈਵੇਟ ਸਕੂਲਾਂ ਚ ਟੀਚਰ ਪੜੇ ਲਿਖੇ ਘਾਟੋ ਹੁੰਦਾ ਚੱਲ ਜਾਂਦੇ ਆ ਸਰਕਾਰੀ ਸਕੂਲਾਂ ਚ ਨੌਕਰੀ ਨਹੀਂ ਮਿਲਦੀ ਜੇ ਬੀ.ਏ. ਨਾ ਹੋ ਜਾਂ ਕੁਆਲਿਫਿਕੇਸ਼ਨ ਪ੍ਰੋਪਰ ਨਾ ਹੋਏ ਸੋ ਅੱਜ ਬੱਚਿਆਂ ਨੂੰ ਵੀ ਨਸ਼ਿਆਂ ਵੱਲ ਤੇ ਘੇਰਿਆ ਜਾ ਰਿਹਾ ਦੇਖੋ ਛੋਟਾ ਜਿਆ ਕਿੰਨੀ ਉਮਰ ਹੈ ਦੀ ਤੁਹਾਡੀ 13 ਸਾਲ ਦਾ 13 ਸਾਲ ਦਾ ਬੱਚਾ ਹੁੱਕੇ ਪੀਂਦਾ ਸੋ ਕੀ ਬਣੇਗਾ ਦੇਸ਼ ਦਾ ਭੁਖਦਾ ਸੋ ਤੁਸੀਂ ਇਸ ਚੀਜ਼ ਨੂੰ ਖਬਰਦਾਰ ਹੋਵੋ ਔਰ ਬੱਚਿਆਂ ਨੂੰ ਅਲਰਟ ਕਰੋ ਇਸ ਬੱਚੇ ਨੂੰ ਅਸੀਂ ਚੰਗੀ ਤਰ੍ਹਾਂ ਸਮਝਾਤਾ ਹੈ ਔਰ ਇਸ ਨੂੰ ਚੰਗੀ ਤਰ੍ਹਾਂ ਕਿ ਇਹ ਪੜਨਾ ਸ਼ੁਰੂ ਲਿਖਣਾ ਇਹਨੇ ਸ਼ੁਰੂ ਕਰਤਾ ਹੈ ਸੋ ਤੁਹਾਨੂੰ ਜੇ ਕੋਈ ਬੱਚਾ ਮਿਲਦਾ ਹੈ ਉਹਦੀ ਪੜ੍ਹਾਈ ਲਿਖਾਈ ਦਾ ਖਿਆਲ ਰੱਖੋ ਉਹਨੂੰ ਪੜ੍ਹਾਈ ਵੱਲ ਤੋਰੋ ਨਸ਼ਿਆਂ ਤੋਂ ਤੋੜੋ ਸੋ ਐਨਾ ਬੱਚਿਆਂ ਨੂੰ ਅਗਰ ਤੁਸੀਂ ਇੱਕ ਬੱਚੇ ਨੂੰ ਸੁਧਾਰ ਦੋਗੇ ਤਾਂ ਤੁਹਾਨੂੰ ਬਹੁਤ ਵੱਡਾ ਫਲੂਕਾਰ ਮਿਲਦਾ ਬਸ ਐਨਾ ਕੁਝ ਕਹਿੰਦਾ ਹੁਆ ਮਿਹਰਬਾਨੀ ਸਤਿ ਸ਼੍ਰੀ ਅਕਾਲ